ਚਲੋ ਵੀ ਆਜੋ। Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ।
ਫੜਾ ਦਾ ਸਰ ਫੜਾ।
ਤੇ ਅੱਜ ਹੋ ਗਈ ਹੈ ਚਾਰ ਚਾਰ ਸਤੰਬਰ ਤੇ ਅੱਜ ਬੁੱਧਵਾਰ ਦਾ ਦਿਨ ਹੈ।
ਕੋਨੀ ਨੂੰ ਚੋਟ ਗਈ। ਦੇ ਦੇ ਕਿੰਨੀ ਗਏ।
ਤੇ ਚੱਲਿਆ ਪਹਿਲਾਂ ਤਾਂ ਇਹਨਾਂ ਨੂੰ ਬੱਗੀ ਚੜਾਈ ਸਕੂਲ ਵਾਲੀ। ਤੇ ਬਾਕੀ ਮੌਸਮ ਦਾ ਹਾਲ ਤੁਸੀਂ ਦੇਖ ਸਕਦੇ ਹੋ, ਕਦੋਂ ਕਿਤੇ ਕਿਤੇ ਬੱਦਲ ਹੈਗੇ ਆ ਤੇ ਕਿਤੇ ਕਿਤੇ ਸਾਫ਼ ਮੌਸਮ ਆ ਤੇ ਐ ਜਿਹਾ ਸਾਈਡ ਨੂੰ ਹੀ ਆ ਵੈਸੇ ਬੱਦਲ ਜ਼ਿਆਦਾ। ਤੇ ਕੰਮਕਾਰ ਜਿਹੜਾ ਹੈ ਉਹ ਥੋੜ੍ਹਾ ਜਿਹਾ ਠੰਡੇ ਚੱਲ ਰਿਹਾ, ਕਿਉਂਕਿ ਆ ਬੱਦਲਾਂ ਨੂੰ ਵੇਖ ਕੇ ਫਿਰ ਕਿਸਾਨ ਰੁਕ ਜਾਂਦੇ ਆ ਇੱਕ ਵਾਰੀ, ਇੱਕ ਦੋ ਦਾ ਨਹੀਂ ਵੱਧ ਪਾ ਦਿੰਦੇ।
ਓਕੇ ਜੀ, ਹੁਣ ਆਪਾਂ
ਜਿਵੇਂ ਅੱਜ ਹੁਣ ਮੰਨ ਲਓ ਅੱਜ ਬੱਦਲ ਹੈਗੇ ਆ, ਜਿਵੇਂ ਕੱਲ੍ਹ ਮੀਂਹ ਪਿਆ, ਅੱਜ ਦਾ ਦਿਨ ਵੀ ਦੇਖਣਗੇ, ਸ਼ਾਇਦ ਕੱਲ੍ਹ ਦਾ ਵੀ ਦੇਖਣਗੇ, ਫਿਰ ਨੈਟ ਦਿਖਾਉਣ ਲੱਗ ਜਾਂਦਾ ਨਾਲ ਦੀ ਨਾਲ, ਤਾਂ ਕਰਕੇ।
ਅੱਗੇ ਅੱਗੇ ਆ ਅੱਗੇ ਆ। ਕੋਈ ਨਹੀਂ ਅੱਗੇ।
ਤੇ ਚਲੋ ਵੀ ਇਹਨਾਂ ਨੂੰ ਚੜਾ ਕੇ ਆਈਏ ਬੱਗੀ ਤੇ ਫਿਰ ਬਾਕੀ ਦਾ ਵਲੌਗ ਅੱਗੇ ਕੰਟੀਨਿਊ ਕਰਦੇ ਹਾਂ, ਤੇ ਬਣੇ ਰਹੋ ਵਲੌਗ ਦੇ ਨਾਲ।
ਭੋਗ ਤੇ ਅੱਜ ਵਾਧੂ ਕੁਛ ਮਿਲੇਗਾ, ਕੜੀ ਚਾਵਲ, ਦਾਲ ਚਾਵਲ। ਫਿਰ ਮੈਂ ਤਾਂ ਖਾ ਹੀ ਨਹੀਂ।
ਕੀ ਮਿਲੂਗਾ? ਕੜੀ ਚਾ
ਅੱਜ ਭੋਗ ਭੋਗ ਤੇ ਕੜੀ ਚਾਵਲ ਜ਼ਰੂਰ ਮਿਲਣਗੇ ਤੇ ਰੋਟੀ ਵੀ ਨਾਲ ਮਿਲਣਗੀ ਤੇ ਖੀਰ ਖੂਰ।
ਹੂੰ ਹੂੰ ਠੀਕ ਆ। ਵੀ ਜਵਾਕਾਂ ਨੂੰ ਤਾਂ ਚੜ੍ਹਾਤਾ ਬੱਗੀ ਦੇ। ਤੇ ਆਹ ਦੇਖੋ ਪੱਠੇ, ਸਵੇਰੇ ਸਵੇਰੇ ਪੱਠਿਆਂ ਦਾ ਕੰਮ ਜਿਹੜਾ ਨਿਬੇੜਦੇ, ਨਿਬੇੜ ਕੇ ਟਾਈਮ ਨਾਲ। ਸੂਰਜ ਦੀ ਦਿਨ ਛੋਟੇ ਹੋਣ ਲੱਗ ਗਏ, ਧੁੱਪ ਐ ਨੂੰ ਮਾਰਨ ਲੱਗ ਗਿਆ ਵਾ ਬਈ। ਕੂਲਰ ਲਾਇਆ, ਜਵਾਕ ਸੁੱਤਿਆ ਪਿਆ ਆ ਪਿਆ। ਸਾਡਾ ਰਸੋਈ ਘਰ ਨਾਲ ਹੀ ਵਿੱਚ ਹੀ। ਲੈ ਵੀ ਮਿੱਤਰੋ, ਅੱਜ ਤਾਂ ਆਪਾਂ ਨੇ ਵੀਡੀਓ ਨਹੀਂ ਕੱਢੀ ਸਾਰੀ ਦਿਹਾੜੀ। ਸ਼ਾਮ ਦਾ ਟਾਈਮ ਹੋ ਚੁੱਕਿਆ, ਚਾਰ ਵੱਜਣ ਵਾਲੇ ਆ, ਕਿਉਂਕਿ ਅੱਜ ਨਾ ਕੀਤੀ ਰੈਸਟ ਸਾਰੀ ਦਿਹਾੜੀ। ਪਤਾ ਨਹੀਂ ਕੱਲ੍ਹ ਮਾੜਾ ਮੋਟਾ ਮੀਂਹ ਦੇ ਵਿੱਚ ਭਿੱਜ ਗਿਆ, ਉੱਧਰੋਂ ਆਇਆ ਤੇ ਨਾ ਸਰੀਰ ਥੋੜ੍ਹਾ ਸੈੱਟ ਨਹੀਂ ਰਿਹਾ ਤੇ ਥਕਾਵਟ ਜਿਹੀ ਮਹਿਸੂਸ ਮੰਨਦਾ ਸੀ, ਪਤਾ ਨਹੀਂ ਕਾਹਤੋਂ। ਤੇ ਮੈਂ ਸਵੇਰੇ ਟਾਈਮ ਨਾਲ ਉਦੋਂ ਜਵਾਕਾਂ ਨੂੰ ਛੱਡ ਕੇ, ਉਦੋਂ ਬਾਅਦ ਘਰ ਦੇ ਮਾੜੇ ਮੋਟੇ ਕੰਮ ਇੱਥੇ ਕਰਵਾ ਕੇ ਤੇ ਮੈਂ ਸੌਂ ਗਿਆ। ਪੰਜ ਛੇ ਘੰਟੇ ਸੁੱਤਾ ਲਗਾਤਾਰ। ਹੁਣ ਉੱਠਿਆ ਮੈਂ ਦਸ ਤੋਂ ਲੈ ਕੇ ਨਾ ਤਿੰਨ ਸਾਢੇ ਤਿੰਨ ਤੱਕ ਤੇ ਬੱਬੂ ਪੱਠੇ ਪੁੱਠੇ ਪਾ ਗਿਆ ਵਾ। ਅੱਜ ਜਾਣਾ ਵਾ ਗੁਰਦੁਆਰੇ ਕਿਸ਼ਨਪੁਰਾ, ਕਿਉਂਕਿ ਉੱਥੇ ਇੱਕ ਤਰੀਕ ਤੋਂ ਨਾ ਅਖੰਡ ਪਾਠ ਸ਼ੁਰੂ ਹੋ ਜਾਂਦੇ ਆ ਤੇ ਘੱਟੋ ਘੱਟ ਚੱਲਦੇ ਆ ਸੋਲਾਂ ਤਰੀਕ ਤੱਕ। ਤੇ ਉੱਥੇ ਸਵੇਰੇ ਸ਼ਾਮ ਤੇ ਸ਼ਾਮ ਨੂੰ ਜਾਣਾ ਵਾ ਅੱਜ ਉੱਥੇ। ਤੇ ਸੋਲਾਂ ਤਰੀਕ ਦਾ ਹੁੰਦਾ ਮੇਲਾ, ਬਰਸੀ ਹੁੰਦੀ ਹੈ ਤੇ ਉੱਥੇ ਜਾਵਾਂਗੇ ਅੱਜ। ਬਾਕੀ ਮਾੜਾ ਮੋਟਾ ਦੇਖਾਂਗੇ ਵੀਡੀਓ, ਜੇ ਬਣਾ ਹੋ ਗਈ ਤਾਂ ਬਣਾਵਾਂਗੇ। ਬੱਦਲ ਵੇਖੋ ਹਾਲੇ ਵੀ ਹੈਗੇ ਆ, ਅੱਜ ਤੇ ਉੱਪਰ ਥੋੜ੍ਹੇ ਜ਼ਿਆਦਾ ਹੀ ਆ। ਤੇ ਇੱਦਾਂ ਮਤਲਬ ਸਾਰੀ ਦਿਹਾੜੀ ਮੌਸਮ ਥੋੜ੍ਹਾ ਵੈਸੇ ਸਹੀ ਰਿਹਾ ਅੱਜ ਤਾਂ। ਅੱਜ ਤਾਂ ਆਪਾਂ ਕਹਿ ਲਓ ਵੀ ਵੀਡੀਓ ਪੂਰੀ ਹੀ ਕਰਨ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਅੱਜ ਤਾਂ ਨਾ ਤਾਂ ਕੋਈ ਕੰਮ ਸੀ, ਇੱਕ ਸੁੱਤੇ ਰਹੇ ਤੇ ਬਾਕੀ ਬਸ ਇੱਦਾਂ ਹੀ ਹੁੰਦਾ ਫਿਰ ਜਦੋਂ ਵਿਹਲੇ ਹੋਈਏ। ਲੈ ਵੀ ਬੱਦਲ ਬਣੇ ਪਏ ਆ ਉੱਪਰ ਤੇ ਚਾਹ ਦਾ ਜਿਹੜਾ ਪਿਆਲਾ ਹੈ ਉਹ ਪੀਤਾ ਜਾਵੇ, ਫਿਰ ਚੱਲਦੇ ਹਾਂ। ਬਾਅਦ ਵਿੱਚ ਟਾਈਮ ਹੁੰਦਾ ਜਾਂਦਾ ਵਾ, ਸ਼ਾਮ ਹੋ ਗਈ। ਸਾਰੀ ਦਿਹਾੜੀ ਅਜੇ ਇੱਥੇ ਟਾਈਮ ਪਾਸ ਕੀਤਾ। ਆਹ ਜਵਾਕ ਇੱਥੇ ਹੁਣ ਸੁੱਤਾ ਪਿਆ।
ਫਤਿਹ ਆ।
ਹੈਂ?
ਫਤਿਹ ਆ ਨਾਮ ਉਹਦਾ, ਬੋਲਿਆ ਕਰੋ।
ਲੈ ਵੀ ਇੱਕ ਜਵਾਕ ਹੋਰ ਆ ਗਿਆ ਸਾਡੇ ਕੋਲ। ਲੈ ਇਹਨੇ ਉਹਨੂੰ ਉਠਾ ਤਾ, ਉਹ ਹੱਥ ਝੱਲਦਾ ਵੇਖ ਕੇ ਇਹਨੇ ਹੱਥ ਫੜਿਆ ਜ਼ੋਰ ਦੀ। ਏ ਹੇ ਹੇ ਕੀ ਹੋ ਗਿਆ? ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਚੱਲ। ਇਹ ਓ ਹੱਥ ਚੜਾਉਂਦਾ ਜ਼ੋਰ ਦੀ। ਹਾਈ ਨਾ ਨਾ, ਰੁਕ ਜਾ, ਰੁਕ ਜਾ, ਰੁਕ ਜਾ। ਉਹ ਖੇਡਦੀ ਹੈ, ਖੇਡਦੀ ਇਹਦੇ ਨਾਲ, ਆਵੇ ਹੱਥ ਫੜਦੀ। ਓ ਓ ਓ ਲੈ ਵੀ ਅਚਾਨਕ ਮੀਂਹ ਨੇ ਬਾਜੜਾਂ ਪਵਾਤੀਆਂ। ਇਹ ਆ ਗਿਆ ਬਹੁਤ, ਇੱਥੇ ਖੜਾ ਕਰਦੀ ਇਹਨੂੰ ਮੰਜੇ ਨੂੰ। ਲੈ ਲੈ ਹੀ ਪਿਓ ਪਿਆ ਇੱਕੇ ਦਮ ਅਸੀਂ ਤਾਂ।
ਇਹ ਇੱਕ ਬੱਦਲ ਹੈ ਜਿਹੜਾ ਪਾਈ ਜਾਂਦਾ ਨਾ।
ਆਹੋ, ਇੱਥੋਂ ਦੋਗੀ ਜੀ ਆਈ ਹੈ ਬੱਦਲਾਂ ਦੇ ਇੱਥੋਂ ਤਾਂ ਤਾਂ ਪਤਾ ਹੀ ਨਹੀਂ ਲੱਗਿਆ ਸਹੀ।
ਆਹ
ਤੇ ਮੈਂ ਤਾਂ ਉੱਧਰ ਖੇਡੀ ਜਾਂਦਾ ਨਾਲ, ਇੱਧਰੋਂ ਮੀਂਹ ਆ ਗਿਆ ਇੱਕੇ ਦਮ ਹੀ। ਲੈ ਲੱਥਾ ਹੀ ਬਹੁਤ ਜ਼ੋਰ ਦੀ ਕਰ ਫੁੱਲ ਹੀ ਮੈਂ ਕਿਹਾ ਲੱਥਾ।
ਮੈਂ ਬਹੁਤ ਤੇਜ਼ ਭੱਜਦੀ ਹੈ। ਹੋ ਜਾਂਦੀ ਜਦੋਂ ਮੀਂਹ ਆਉਂਦਾ ਨਾ।
ਉਹ ਆ ਇੱਧਰ ਨੂੰ ਬਹੁਤ ਬੱਦਲ ਆ। ਆਵੇ ਕਿਉਂ ਮੀਂਹ ਵੀ ਬੜਾ ਤੇਜ਼ ਹੈ। ਓਹ ਹੋ ਹੋ, ਲੈ ਵੀ ਇਧਰ ਧੁੱਪ ਨਿਕਲੀ ਹੋਈ ਆ ਉਹ ਇਧਰ ਸਾਈਡ ਨੂੰ।
ਇਹ ਉਹ ਮੀਂਹ ਨਹੀਂ ਹੈਗਾ ਵਧੀਆ ਵਾਲਾ ਨਾ, ਇਹ ਘਟੀਆ ਮੀਂਹ ਹੈ।
ਮਸਾਂ ਕੱਪੜੇ ਕੁਪੜੇ ਲਾਹ ਕੇ ਅੰਦਰ ਰੱਖੇ, ਉਹ ਕੋਈ ਕੋਈ ਰਹਿ ਗਿਆ ਵਿੱਚ ਉਹ ਪਿਆ। ਲੈ, ਸ਼ੈੱਡ ਵੀ ਉੱਤੋਂ ਕਿੰਨਾ ਪਾਣੀ ਡਿੱਗਣ ਲੱਗ ਗਿਆ ਮਿੰਟੋ ਮਿੰਟ ਹੀ। ਸਾਡਾ ਜਵਾਕ ਅਜੇ ਸੁੱਤਾ ਹੀ ਪਿਆ ਹੈ। ਨਜ਼ਾਰੇ ਲੈ ਰਿਹਾ ਸੌਣ ਦੇ।